ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤਾਂ ਬੱਚਿਓ, ਅੱਜ ਦੀ ਵੀਡੀਓ ਤੁਹਾਡੇ ਲੈ ਕੇ ਆਏ ਹਾਂ ਐਪਲੀਕੇਸ਼ਨ। ਤੁਹਾਡਾ ਮਿੱਤਰ ਦਸਵੀਂ ਦੇ ਇਮਤਿਹਾਨ ਵਿੱਚ ਪਹਿਲੇ ਦਰਜੇ 'ਚ ਪਾਸ ਹੋਇਆ ਹੈ, ਤਾਂ ਉਸ ਨੂੰ ਵਧਾਈ ਦਾ ਪੱਤਰ ਲਿਖੋ। ਤਾਂ ਅੱਜ ਆਪਾਂ ਇਸ ਐਪਲੀਕੇਸ਼ਨ ਨੂੰ ਦੇਖਣ ਵਾਲੇ ਹਾਂ। ਤਾਂ ਬੱਚਿਓ, ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਚਲੋ ਅੱਜ ਦੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਤਾਂ ਪਹਿਲਾਂ ਆਪਾਂ ਲਿਖ ਲੈਣਾ ਹੈ ਸਕੂਲ ਦਾ ਨਾਮ, Sai Das A S S S school, ਫਿਰ ਸ਼ਹਿਰ, ਫਿਰ ਮਿਤੀ। ਅੱਗੇ, ਮੇਰੇ ਪਿਆਰੇ ਮਿੱਤਰ ਜੋਗਿੰਦਰ ਸਿੰਘ, ਸਤਿ ਸ਼੍ਰੀ ਅਕਾਲ। ਤੁਹਾਡੀ ਚਿੱਠੀ ਪੁੱਜੀ। ਪੜ੍ਹ ਕੇ ਬਹੁਤ ਖੁਸ਼ੀ ਹੋਈ ਹੈ ਕਿ ਤੁਸੀਂ ਦਸਵੀਂ ਦੀ ਪ੍ਰੀਖਿਆ ਪਹਿਲੇ ਦਰਜੇ 'ਚ ਪਾਸ ਕੀਤੀ ਹੈ। ਤੁਹਾਨੂੰ ਅਤੇ ਤੁਹਾਡੇ ਮਾਤਾ ਪਿਤਾ ਨੂੰ ਮੇਰੇ ਵੱਲੋਂ ਬਹੁਤ ਵਧਾਈ ਹੋਵੇ। ਵਾਹਿਗੁਰੂ ਨੇ ਤੁਹਾਨੂੰ ਤੁਹਾਡੀ ਮਿਹਨਤ ਦਾ ਫਲ ਦਿੱਤਾ ਹੈ। ਮੈਨੂੰ ਪਤਾ ਹੈ ਕਿ ਤੁਸੀਂ ਚੰਗੇ ਅੰਕ ਪ੍ਰਾਪਤ ਕਰਨ ਲਈ ਆਪਣਾ ਦਿਨ ਰਾਤ ਇੱਕ ਕਰ ਦਿੱਤਾ ਹੈ। ਹਾਂ ਜੀ, ਹੁਣ ਚਾਹ ਪਾਰਟੀ ਤੇ ਮਠਿਆਈ ਦਾ ਕੀ ਪ੍ਰੋਗਰਾਮ ਹੈ? ਵੇਖਣਾ ਕਿਤੇ ਆਪਣੇ ਵਚਨ ਤੋਂ ਪਿੱਛੇ ਨਾ ਹਟ ਜਾਣਾ। ਮੈਨੂੰ ਪੰਦਰਾਂ ਤਰੀਕ ਤੋਂ ਗਰਮੀ ਦੀਆਂ ਛੁੱਟੀਆਂ ਹੋ ਰਹੀਆਂ ਹਨ। ਮੈਂ ਪਿਤਾ ਜੀ ਕੋਲੋਂ ਤੁਹਾਡੇ ਕੋਲ ਆਉਣ ਦੀ ਆਗਿਆ ਲੈ ਲਈ ਹੈ। ਮੇਰਾ ਖਿਆਲ ਹੈ ਕਿ ਮੈਂ ਅਠਾਰਾਂ ਤਰੀਕ ਨੂੰ ਆਪ ਤੁਹਾਡੇ ਕੋਲ ਪਹੁੰਚ ਜਾਵਾਂਗਾ। ਮੈਂ ਤੁਹਾਨੂੰ ਆਉਣ ਤੋਂ ਪਹਿਲਾਂ ਇੱਕ ਪੱਤਰ ਵੀ ਲਿਖਾਂਗਾ। ਆਸ ਹੈ ਕਿ ਤੇਜਿੰਦਰ ਅਤੇ ਮੋਹਣੀ ਵੀ ਪਾਸ ਹੋ ਗਈਆਂ ਹੋਣਗੀਆਂ। ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਲਿਖ ਦੇਣਾ। ਬੱਬੂ ਅਤੇ ਕੁੱਕੂ ਨੂੰ ਪਿਆਰ। ਤੁਹਾਡਾ ਪਿਆਰਾ ਮਿੱਤਰ ਮੋਹਨ ਸਿੰਘ। ਤਾਂ ਬੱਚਿਓ, ਇਹ ਸੀ ਐਪਲੀਕੇਸ਼ਨ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਵੀਡੀਓਜ਼ ਦੇਖਣ ਲਈ।